ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ।
ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ।
ਹਾਜ਼ਰ ਹੋ ਗਏ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਆਪਣਾ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ
ਬਾਤਾਂ ਪਾਉਣੀਆਂ। ਹਾਂਜੀ। ਸਾਉਣ ਦੇ ਮਹੀਨੇ ਹੁਣ ਕਿਹੜੀਆਂ ਕਿਹੜੀਆਂ ਭੈਣਾਂ ਨੇ ਬੰਗਾਂ ਚੜ੍ਹਾਈਆਂ ਕੱਚ ਦੀਆਂ, ਨਾਲੇ ਪੀਂਘਾਂ ਝੂਟੀਆਂ ਤੇ ਨਾਲੇ ਫੁਲਕਾਰੀਆਂ ਲੈ ਕੇ ਗਿੱਧਾ ਪਾਇਆ। ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਕਿਹੜੇ ਕਿਹੜੇ ਪਿੰਡ ਵਿੱਚ ਕਿੱਦਾਂ ਕਿੱਦਾਂ ਤੀਆਂ ਮਨਾਈਆਂ ਜਾਂਦੀਆਂ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤੀਆਂ ਮਨਾਉਂਦੇ ਆ ਸਾਰੇ, ਤਾਂ ਬਹੁਤ ਖੁਸ਼ੀ ਦਾ ਮਾਹੌਲ ਹੁੰਦਾ ਆ ਸਾਰਿਆਂ ਦੇ ਘਰਾਂ ਦੇ ਵਿੱਚ, ਹੈ ਨਾ?
ਬਿਲਕੁਲ, ਬਿਲਕੁਲ।
ਮਾਲ ਪੂੜੇ ਬਣਦੇ ਆ, ਖੀਰ ਪੂੜੇ ਬਣਦੇ ਆ, ਤਾਂ ਬੱਚੇ ਵੀ ਬਹੁਤ ਮਜ਼ੇ ਕਰਦੇ ਆ ਇਹਨਾਂ ਦਿਨਾਂ 'ਚ ਨਾ, ਮੀਂਹ ਵਿੱਚ ਨਹਾਉਂਦੇ ਆ ਫਿਰ।
ਸ਼ੁਰੂ ਕਰਦੇ ਪਹਿਲਾਂ ਆਪਾਂ ਜਵਾਬ ਦਿੰਦੇ ਹਾਂ ਜੀ ਪਿਛਲੀ ਬਾਤ ਦਾ।
ਹਾਂਜੀ, ਪਿਛਲੀ ਬਾਤ ਦਾ ਜਵਾਬ ਸੀਗਾ ਦੀਵਾ। ਹਾਂਜੀ, ਕਾਫੀ ਜਵਾਬ ਸਹੀ ਆਏ ਆ ਐਤਕੀ ਤਾਂ, ਬਹੁਤ ਬੰਦਿਆਂ ਨੇ ਜਵਾਬ ਸਹੀ ਦਿੱਤੇ।
ਬਹੁਤ ਜਵਾਬ ਦਿੱਤੇ ਜੀ ਸਹੀ।
ਸਾਰਿਆਂ ਦਾ ਬਹੁਤ ਬਹੁਤ thank you ਜੀ।
<laughs> ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਤੇ ਅਸੀਂ ਜ਼ਰੂਰ
ਏਦਾਂ ਦਿਲ ਲੱਗਾ ਰਹਿੰਦਾ ਸਾਡਾ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ।
ਗੱਲਾਂ ਬਾਤਾਂ ਕਰਦੇ ਹਾਂ ਤੇ ਸਾਰਿਆਂ ਦਾ ਹੁਣ ਤੁਹਾਨੂੰ ਨਾਂ ਦੱਸਾਂਗੇ ਜਿਨ੍ਹਾਂ ਜਿਨ੍ਹਾਂ ਨੇ ਜਵਾਬ ਸਹੀ ਦਿੱਤੇ ਆ।
ਸਹੀ ਦਿੱਤੇ ਆ।
ਜਿਨ੍ਹਾਂ ਕੋਲ ਨਹੀਂ ਦੇ ਵੀ ਹੋਏ ਜਵਾਬ ਸਹੀ, ਉਹਨਾਂ ਦਾ ਵੀ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ, welcome ਕਰਦੇ ਹਾਂ। ਉਹ ਘੱਟੋ ਘੱਟ ਆਣ ਕੇ ਲਾਈਕ ਤਾਂ ਕਰਦੇ ਆ, ਦੇਖਦੇ ਤਾਂ ਹੈ। ਚਲੋ ਜਿਹਨੂੰ ਨਹੀਂ ਪਤਾ ਲੱਗਦਾ ਜਵਾਬ ਦਾ, ਕੋਈ ਗੱਲ ਨਹੀਂ, ਅਸੀਂ ਬਹੁਤ ਬਹੁਤ ਉਹਨਾਂ ਦਾ ਵੀ ਬਹੁਤ ਧੰਨਵਾਦ ਆ।
ਹਾਂਜੀ, ਬਿਲਕੁਲ।
ਹੈ ਨਾ? ਤੇ ਸਭ ਤੋਂ ਪਹਿਲਾਂ ਹੈ ਜੀ ਯੋਗਰਾਜ ਸੁਖਾਨਾ, ਦੇਸੀ ਚੁੱਲ੍ਹਾ, ਮਾਈ ਸਿੰਪਲ ਗਾਰਡਨ, UP ਦੇ ਪੰਜਾਬੀ ਪਿੰਡ, ਰਵਲੀਨ ਕੌਰ, ਰੋਹਿਤ ਰਤੂ, ਸਵਿੰਦਰ ਮੋਹਾਲੀ ਵਲੌਗ, ਇਹ ਵੀ ਬਹੁਤ ਵਧੀਆ ਵਲੌਗ ਬਣਾਉਂਦੇ ਨੇ, ਜ਼ਰੂਰ ਦੇਖਿਓ ਇਹਨਾਂ ਦੇ ਵੀ ਚੈਨਲ ਤੇ ਜਾ ਕੇ। ਔਲਖ ਸੂਟ ਡਿਜ਼ਾਈਨਰ, ਆਰਗੈਨਿਕ ਗਾਰਡਨਿੰਗ ਹਰਦੀਪ ਕੌਰ ਤੇ ਗੁਨਰੀਤ ਸਾਹਿਬ ਵਲੌਗ, ਦਲਵਿੰਦਰਜੀਤ, ਜਸਕਰਨ ਬਾਵਾ, ਪੰਜਾਬੀ ਕਿਚਨ ਵਲੌਗਸ, ਹੈ ਨਾ? ਤੇ ਇਹਨਾਂ ਨੇ ਸਹੀ ਜਵਾਬ ਦਿੱਤੇ ਆ।
ਹਾਂਜੀ, ਸਾਰਿਆਂ ਦਾ ਬਹੁਤ ਬਹੁਤ thank you ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਟਾਈਮ ਕੱਢ ਕੇ ਚੈਨਲ ਤੇ ਆਉਂਦੇ ਆ ਤੇ ਬਹੁਤ ਵਧੀਆ ਗੱਲ ਆ, ਸਾਨੂੰ ਬਹੁਤ ਮਤਲਬ ਖੁਸ਼ੀ ਮਹਿਸੂਸ ਹੁੰਦੀ ਆ, ਸਾਡੇ ਲਈ ਬਹੁਤ ਮਾਣ ਦੀ ਗੱਲ ਆ।
ਬਿਲਕੁਲ।
ਗੱਲ ਕਰਦੇ ਆ ਅੱਜ ਦੀ, ਜਿਹੜਾ ਅੱਜ ਦਾ ਜਿਹੜਾ ਟੌਪਿਕ ਆ, ਇੱਕ ਆਦਮੀ ਹੁੰਦਾ ਆ, ਉਹ ਸ਼ਾਮ ਨੂੰ ਥੱਕਿਆ ਟੁੱਟਿਆ ਆਪਣੇ ਘਰ ਆਉਂਦਾ ਤੇ ਉਸ ਦਿਨ ਉਹਦੀ ਫੈਮਿਲੀ ਘਰ ਨਹੀਂ ਹੁੰਦੀ।
ਅੱਛਾ।
ਉਹ ਆਪਣੇ ਬੱਚਿਆਂ ਸਮੇਤ, ਉਹਦੀ ਵਾਈਫ ਕਿਤੇ ਰਿਸ਼ਤੇਦਾਰਾਂ ਦੇ ਕੋਈ ਫੰਕਸ਼ਨ ਹੁੰਦਾ, ਉੱਥੇ 2-3 ਦਿਨ ਲਈ ਗਏ ਹੁੰਦੇ ਆ। ਅੱਛਾ। ਤੇ ਉਹ ਬੰਦਾ ਘਰ ਇਕੱਲਾ ਹੀ ਹੁੰਦਾ।
ਹਾਂਜੀ, ਹਾਂਜੀ।
ਸ਼ਾਮ ਨੂੰ ਥੱਕਿਆ ਆਉਂਦਾ, ਉਹਦੀ ਕੁਛ ਤਬੀਅਤ ਠੀਕ ਨਹੀਂ ਹੁੰਦੀ।
ਅੱਛਾ।
ਸਿਰ ਦਰਦ ਹੁੰਦਾ ਹੈ, ਹੋਰ ਪ੍ਰੋਬਲਮ ਹੁੰਦੀ ਮਾੜੀ ਮੋਟੀ। ਤੇ ਉਹ 5 ਕੁ ਮਿੰਟ ਬੈਠਾ ਰਹਿੰਦਾ, ਪਾਣੀ ਪੂਣੀ ਪੀਂਦਾ, ਫਿਰ ਸੋਚਦਾ, ਨਹੀਂ, ਮੈਂ ਦਵਾਈ ਲਿਆਉਣਾ ਹੈ।
ਅੱਛਾ।
ਜਦੋਂ ਬਾਹਰ ਨਿਕਲਦਾ ਤੇ ਉਹ ਦੇਖਦਾ ਇੱਧਰ ਉੱਧਰ ਵੀ ਕੋਈ ਮੈਨੂੰ ਮਿਲ ਜਾਵੇ ਲੈ ਕੇ ਜਾਣ ਵਾਲਾ।
ਅੱਛਾ।
ਤੇ ਬਾਹਰ ਇੱਕ ਕਾਰਨਰ ਤੇ ਇੱਕ ਰਕਸ਼ੇ ਵਾਲਾ ਬੈਠਾ ਹੁੰਦਾ।
ਅੱਛਾ।
ਉਹਦੇ ਕੋਲ ਚੱਲ ਜਾਂਦਾ, ਉਹਨੂੰ ਕਹਿੰਦਾ, ਜਾਣਾ ਯਾਰ, ਮੈਂ ਫਲਾਣੇ ਥਾਂ ਜਾਣਾ, ਦਵਾਈ ਲੈਣੀ ਹੈ, ਤੇ ਮੇਰੇ ਨਾਲ ਚੱਲ।
ਅੱਛਾ।
ਉਹ ਵੀ ਵਿਚਾਰਾ ਥੋੜ੍ਹਾ ਥੱਕਿਆ ਜਿਹਾ ਬੈਠਾ ਹੁੰਦਾ, ਪਤਾ ਨਹੀਂ تے اوہ کہندا، جی چلو جی، چلے چلدا آں، میں 50 روپے لؤں گا۔ اوہ کہندا، ٹھیک اے، کوئی گل نہیں۔ اچھا۔ اوہ اوہدے رکشے چ بہہ جاندا اے تے رکشہ اوہ تر پیندا۔ اوہ رستے چ اوہ رکشے والے نوں پچھدا، کی گل یار، توں ایداں تھکیا جیہا کیوں، کی گل آ، ٹھیک نہیں؟ اچھا۔ کہندا، نہیں باؤ جی، میں وی کچھ ٹھیک نہیں دو تن دناں دا، مینوں پرابلم آ، ہے نا، تے میرے سریر دکھدا آ، بخار آ، تے میں ٹھیک نہیں گا، ہے نا۔ تے اوہ کہندا، چل کوئی نہیں، ہو جاؤں گا ٹھیک۔
کچھ گھر دیاں تنگیاں وی ہو۔
ہاں، کچھ پرابلماں گھر دیاں وی، کئی کچھ ہوندا ہے نا۔ اک وچارا جیہڑا دیہاڑی دار آ، اوہنوں کوئی، ساریاں نوں پرابلم ہوندیاں۔ پرابلم تاں اج کل ہریک دے گھر ای آ۔ بالکل۔ جیہڑا بہت کمائی کر کے لیاؤندا آ جیہڑا، اوہ وی دکھی آ، تے جیہڑا تھوڑے کماؤندا اوہ وی دکھی آ۔ دکھی سارے ای آ۔
بالکل۔
اوہ کہندا، چل کوئی گل نہیں، ہے نا، ٹھیک ہو جاؤں گا۔ اوہ اگے جا کے جتھے اوہنے دوائی لینی ہوندی ڈاکٹر دے، اوہ اتردا اے۔ اچھا۔ تے اپنی دوائی لیندا اے۔ تے دوائی لے کے سارا کچھ کر کے واپس آ جاندا۔ اچھا۔ تے اوہنوں کہندا، چل بئی، رکشے چ بہہ جاندا۔ فیر اوہنوں رستے یاد آؤندا وی میں ہن گھر جا کے کتھے روٹی پانی دا انتظام کروں گا۔ ہاں۔ ہے نا، وی میں ایتھوں روٹی ڈھابے توں لے ای لینا۔
اچھا، اچھا۔
اوہنوں کہندا، روک۔ ہاں۔ اوہ روکدا رکشہ تے اوہ ڈھابے تے جاندا آ، اوتھوں روٹی راٹی جو وی اوہنے لینا ہوندا سامان لے کے، اچھا، تے واپس آ جاندا۔ تے اوہ تر پیندے آ، اپنے گھر پہنچ جاندا۔ رکشے والا رکدا آ تے اوہنوں کڈھ کے اوہ نا 100 روپیہ دے دیندا۔ اوہ رکشے والا کہندا، باؤ جی، میں 100 نہیں، اپنی تاں 50 روپے دی گل ہوئی تے میں 50 لینے آ۔ اچھا۔ اوہ کہندا، کوئی گل نہیں، فیر کی آ، میں تینوں خوشی نال دینا، 50 روپے رکھ لا۔ اوہ جیب چ پا لیندا تے نال اوہ اوہنوں کہندا، آہ لے پھڑ، دوائی وی میں تیرے لئی لیایا، میں جتھوں اپنی لینی آ، میں تیرے لئی وی لے کے آیا۔ اچھا۔ توں آہ دوائی کھا لئیں۔ اچھا۔ تے توں ٹھیک ہو جائیں گا، ہے نا، کوئی گل نہیں، فکر نہیں کرنا۔ ہے نا، تے نال کچھ کھا پی وی لئیں چنگا۔ اچھا۔ آہ لے پھڑ، میں تیرے لئی کھیر لے کے آیا۔ اچھا۔ ہے نا؟ توں کچھ ٹھیک نہیں گا، چنگا کھاؤں پیوں گا تے توں ٹھیک ہو جانا۔ اوہ کہندا، آہ لے پھڑ، توں نا ایہہ کھا لئیں گھر جا کے، ہے نا۔ تے اوہ رکشے والے نے اوہدے کول دوائی وی پھڑ لئی تے کھیر وی پھڑ لئی۔ اچھا۔ تے اوہدے موہرے ہتھ جوڑ کے کھڑا ہو گیا، ہے نا۔ تے اوہدے ول دیکھن لگ پیا بہت پیار نال۔ اچھا۔ کہندا، کی گل، توں ایداں میرے موہرے ہتھ کیوں جوڑ لیا؟ ہے نا۔ کہندا، باؤ جی، مطلب میں اج رب دیکھیا۔ ہے نا۔ اچھا۔ اوہ کہندا، کتھے دیکھیا؟ کہندا، میرے سامنے کھڑا۔ اچھا۔ ہے نا۔ کہندا، ایداں کداں ہو سکدا؟ ہاں۔ کہندا، میں دو تن دن توں بیمار سیگا۔ اج میں سویرے گھروں نکلیا تے میں سوچیا کہ کوئی مینوں چنگا کسٹمر مل جاوے، میرے چنگے پیسے بن جان تے میں اپنی دوائی وی لیاواں ਤੇ ਮੈਂ ਕੁਛ نا ਕਈਆਂ ਦਿਨਾਂ ਦਾ ਮੇਰੇ ਦਿਲ 'ਚ ਸੀ ਕਿ ਮੈਂ ਖੀਰ ਖਾਣੀ ਆ।
ਅੱਛਾ, ਹਾਂ।
ਹੈ ਨਾ, ਮੈਂ ਸੋਚਦਾ ਸੀ ਕਿ ਮੈਨੂੰ ਚੰਗਾ, ਮੈਂ ਖੀਰ ਖਾਣ ਨੂੰ ਇੰਨਾ ਦਿਲ ਕਰਦਾ ਨਾ, ਮੈਂ ਅੱਜ ਸਵੇਰੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਅੱਜ ਮੈਨੂੰ ਵਧੀਆ ਕਸਟਮਰ ਮਿਲ ਜਾਵੇ, ਮੈਂ ਖੀਰ ਵੀ ਖਾਣੀ ਆ ਤੇ ਮੇਰੀ ਦਵਾਈ ਵੀ ਕਿਤੋਂ ਆ ਜਾਵੇ।
ਹਾਂਜੀ, ਹਾਂ।
ਤੇ ਕਹਿੰਦਾ, ਤੁਸੀਂ ਮੈਨੂੰ ਪੈਸੇ ਵੀ ਦੇ ਦਿੱਤੇ ਆ, ਮੈਨੂੰ ਦਵਾਈ ਵੀ ਮਿਲ ਗਈ ਆ ਤੇ ਖੀਰ ਵੀ ਮੈਨੂੰ ਮਿਲ ਗਈ ਆ।
ਹਾਂਜੀ, ਸਹੀ।
ਕਹਿੰਦਾ, ਇਹ ਤੁਹਾਨੂੰ ਪਰਮਾਤਮਾ ਨੇ ਭੇਜਿਆ ਆ।
ਬਿਲਕੁਲ ਸਹੀ ਗੱਲ ਆ।
ਉਹਦੇ ਦੂਤ ਬਣ ਕੇ ਆਏ ਆ। ਕਹਿੰਦਾ, ਮੇਰੇ ਲਈ ਤੁਸੀਂ ਸਾਕਸ਼ਾਤ ਪਰਮਾਤਮਾ ਆ।
ਬਿਲਕੁਲ।
ਕਹਿੰਦਾ, ਮੈਂ ਦਰਸ਼ਨ ਕਰ ਲਏ ਪਰਮਾਤਮਾ ਦੇ।
ਉਹਦੀ ਪਰਮਾਤਮਾ ਨੇ ਬੁੱਝ ਲਈ ਨਾ, ਹਾਂ। ਤਾਂ ਫਿਰ ਉਹਨੂੰ ਆਉਣਾ ਹੀ ਪੈਣਾ ਸੀ ਉਹਦੇ ਵਾਸਤੇ, ਕੁਛ ਦੇਣ ਵਾਸਤੇ।
ਬਿਲਕੁਲ, ਬਿਲਕੁਲ। ਏਦਾਂ ਪਰਮਾਤਮਾ ਆਉਂਦਾ ਆ ਆਪਣੇ ਆਲੇ ਦੁਆਲੇ। ਆਪਾਂ ਨੂੰ ਬਹੁਤ ਵਾਰੀ ਪਰਮਾਤਮਾ ਮਿਲਦਾ ਹੈ, ਕਈ ਵਾਰੀ ਆਪਾਂ ਪਹਿਚਾਣ ਨਹੀਂ ਪਾਉਂਦੇ।
ਨਹੀਂ ਪਛਾਣ ਹੁੰਦਾ, ਸਹੀ ਗੱਲ। ਜਿਹੜਾ ਔਖੀ ਘੜੀ ਦੇ ਵਿੱਚ ਕਹਿੰਦੇ ਕੋਈ ਕੰਮ ਆਉਂਦਾ ਬੰਦਾ, ਉਹ ਰੱਬ ਵਰਗਾ ਹੀ ਤਾਂ ਰੱਬ ਨੇ ਆਪ ਤਾਂ ਆਉਣਾ ਨਹੀਂ ਹੁੰਦਾ, ਕਿਉਂਕਿ ਉਹਨੇ ਕਿਸੇ ਦੇ ਰੂਪ ਦੇ ਵਿੱਚ ਆਉਣਾ ਹੁੰਦਾ।
ਉਹ ਰੱਬ ਵਰਗਾ ਹੀ ਹੁੰਦਾ। ਬਿਲਕੁਲ।
ਉਹ ਆਪ ਸਿੱਧਾ ਤਾਂ ਆ ਕੇ ਆਪਣੇ ਸਾਹਮਣੇ ਖੜ੍ਹਾ ਨਹੀਂ ਨਾ ਹੋ ਸਕਦਾ।
ਖੜ੍ਹਾ ਨਹੀਂ ਹੋ ਸਕਦਾ।
ਤਾਂ ਉਸ ਨੂੰ ਕਿਸੇ ਦੇ ਵਿੱਚ ਦੀ ਆਉਣਾ ਪੈਂਦਾ ਆ, ਚਾਹੇ ਉਹ ਕਿਸੇ ਬੰਦੇ ਦੇ ਵਿੱਚ ਦੀ ਆਵੇ, ਕਿਸੇ ਬੱਚੇ ਦੇ ਵਿੱਚ ਦੀ ਆ ਜਾਵੇ, ਚਾਹੇ ਕਿਸੇ ਵੀ ਜ਼ਰੀਏ ਨਾਲ ਉਹ ਆਉਂਦਾ ਆਪਣੇ ਮੂਹਰੇ।
ਕੋਈ ਬੰਦਾ ਏਦਾਂ ਦਾ ਨਹੀਂ ਗਾ ਜਿਹਨੇ ਰੱਬ ਦੇ ਦਰਸ਼ਨ ਨਾ ਕੀਤੇ ਹੋਣਗੇ।
ਸਹੀ ਗੱਲ ਹੈ।
ਪਰ ਆਪਾਂ ਪਹਿਚਾਣ ਨਹੀਂ ਜਾਂਦੇ। ਰੱਬ ਹਰੇਕ ਨੂੰ ਮਿਲਦਾ ਹੈ, ਹਰੇਕ ਨੂੰ ਮਿਲਿਆ ਆ।
ਮਿਲਿਆ ਆ।
ਕਿਸੇ ਨਾ ਕਿਸੇ ਰੂਪ ਵਿੱਚ ਆਇਆ ਆ, ਪਰ ਆਪਣੇ ਕੋਲ ਪਹਿਚਾਣਨ ਤੋਂ ਥੋੜ੍ਹੀ ਜਿਹੀ ਢਿੱਲ ਹੋ ਜਾਂਦੀ ਹੈ।
ਕਈ ਵਾਰੀ ਕੋਈ ਆਪਣਾ ਹੱਥ ਤੰਗ ਹੁੰਦਾ ਹੈ ਨਾ, ਆਪਾਂ ਨੂੰ ਸਵੇਰ ਨੂੰ ਇੰਨੇ ਪੈਸਿਆਂ ਦੀ ਲੋੜ ਹੁੰਦੀ ਆ, ਆਪਾਂ ਬਹੁਤ ਸੋਚਦੇ ਹਾਂ, ਵਿਚਾਰਦੇ ਹਾਂ, ਕਈ ਕੁਛ ਕਰਦੇ ਹਾਂ, ਕਈ ਇੰਤਜ਼ਾਮ ਕਰਦੇ ਹਾਂ, ਪਰ ਨਹੀਂ ਹੁੰਦਾ, ਆਪਣੇ ਕੋਲ ਨਹੀਂ ਹੁੰਦਾ। ਪਰ ਫਿਰ ਰੱਬ ਕੋਈ ਏਦਾਂ ਦਾ ਜ਼ਰੀਆ ਕੱਢਦਾ ਆ ਕਿ ਸਵੇਰ ਨੂੰ ਆਪਣੇ ਕੋਲ ਉਹ ਪੈਸੇ ਆਟੋਮੈਟਿਕ ਆ ਜਾਂਦੇ ਆ, ਕਿਤਿਓਂ ਨਾ ਕਿਤਿਓਂ ਆ ਜਾਂਦੇ ਆ, ਕੋਈ ਨਾ ਕੋਈ ਦੇ ਜਾਂਦਾ ਆ ਕੇ, ਉਹ ਕੋਈ ਹੋਰ ਨਹੀਂ ਦੇ ਕੇ ਜਾਂਦਾ, ਉਹ ਪਰਮਾਤਮਾ ਹੀ ਭੇਜਦਾ ਆ ਤੁਹਾਡੀ ਮਦਦ ਕਰਨ ਵਾਸਤੇ। ਜੇ ਤੁਸੀਂ ਸੱਚੇ ਮਨ ਨਾਲ ਉਹਨੂੰ ਯਾਦ ਕਰਦੇ ਆ, ਰਾਤ ਨੂੰ ਬਹਿ ਕੇ ਜਾਂ ਦਿਨੇ, ਜਿੱਥੇ ਤੁਹਾਨੂੰ ਮੁਸੀਬਤ ਆ, ਉੱਥੇ ਬਹਿ ਕੇ ਅਰਦਾਸ ਕਰੋ ਸੱਚੇ ਮਨ ਨਾਲ, ਉਹ ਸੁਣਦਾ ਆ ਔਰ ਆਉਂਦਾ ਆ ਔਰ ਆ ਕੇ ਤੁਹਾਡੀ ਮਦਦ ਜ਼ਰੂਰ ਕਰਦਾ।
ਜ਼ਰੂਰ ਕਰਦਾ। ਬਹੁਤ ਚਾਂਸ ਸਾਡੇ ਨਾਲ ਏਦਾਂ ਹੋਏ, ਸਾਨੂੰ ਹੁਣ ਯਾਦ ਆਉਂਦਾ ਹੋਇਆ, ਫਲਾਣੇ ਟਾਈਮ ਉਹ ਕੌਣ ਸਾਨੂੰ ਪੈਸੇ ਦੇ ਗਿਆ ਸੀ।
ਹਾਂ, ਕਿੱਥੋਂ ਸਾਡੀ ਮਦਦ ਹੋ ਗਈ, ਕਿੱਦਾਂ
ਕਿਹਨੇ ਮਦਦ ਕਰਤੀ ਸਾਡੀ, ਤੁਰੇ ਜਾਂਦੇ ਨੇ ਕਿਹਨੇ, ਹੁਣ ਪਤਾ ਲੱਗਦਾ ਕਿ ਉਹ ਤਾਂ ਪਰਮਾਤਮਾ ਆਇਆ ਸੀ, ਅਸੀਂ ਥੋੜ੍ਹੀ ਜਿਹੀ ਸੋਝੀ ਘੱਟ ਸੀ, ਪਹਿਚਾਣ ਨਹੀਂ ਸਕੇ।
ਉਹੀ ਆ, ਪਰਮਾਤਮਾ ਹੀ ਆ ਕਰ ਸਕਦਾ, ਹੋਰ ਕੋਈ ਬੰਦਾ ਨਹੀਂ ਕਿਸੇ ਦਾ ਕੰਮ ਕਰ ਸਕਦਾ।
ਸਹੀ ਗੱਲ ਆ। ਇਸ ਲਈ ਪਰਮਾਤਮਾ ਤੇ ਵਿਸ਼ਵਾਸ ਰੱਖੋ।
ਬਿਲਕੁਲ।
ਤੇ ਉਹ ਜ਼ਰੂਰ ਆਉਂਦਾ ਆ ਤੁਹਾਡੇ ਕੋਲ, ਤੁਹਾਡੇ ਵਿੱਚ ਬਹਿ ਕੇ ਸਾਰੇ ਕੰਮ ਕਰਾ ਕੇ ਜਾਂਦਾ। ਕਈ ਵਾਰੀ ਤੁਹਾਡੇ ਨਾਲ ਬੈਠਾ ਹੁੰਦਾ।
ਬੈਠਾ ਹੁੰਦਾ, ਆਪਾਂ ਨੂੰ ਪਤਾ ਨਹੀਂ ਹੁੰਦਾ।
ਆਪਾਂ ਨੂੰ ਤੇ ਇਹ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਕਹਾਣੀ ਸੀਗੀ।
ਪਤਾ ਨਹੀਂ ਹੁੰਦਾ ਬਸ। ਹਾਂਜੀ।
ਤੇ ਰੱਬ ਸਾਰਿਆਂ ਨੇ ਦੇਖਿਆ, ਅਸੀਂ ਵੀ ਦੇਖਿਆ, ਚਾਹੇ ਉਹ ਕਿਸੇ ਵੀ ਰੂਪ ਚ ਆਉਂਦਾ।
ਹੁਣ ਤੁਸੀਂ ਵੀ ਦੇਖਿਓ, ਤੁਸੀਂ ਵੀ ਸੋਚਿਓ ਕਿ ਤੁਸੀਂ ਕਿੱਥੇ ਦੇਖਿਆ।
ਸੋਚਿਓ, ਤੁਸੀਂ ਆਪਣਾ ਬੈਕਗਰਾਉਂਡ ਦੇਖਿਓ, ਬੈਠ ਕੇ ਸੋਚਿਓ, ਤੁਸੀਂ ਵੀ ਰੱਬ ਦੇਖਿਆ।
ਬਿਲਕੁਲ। ਹਾਂ, ਤੁਸੀਂ ਵੀ ਸਾਨੂੰ ਕਮੈਂਟ ਕਰਿਓ, ਹੈ ਨਾ?
ਹਾਂ, ਬਿਲਕੁਲ, ਬਿਲਕੁਲ।
ਆਪਣੀਆਂ ਆਪਣੀਆਂ ਗੱਲਾਂ ਦੱਸਿਓ, ਆਪਾਂ ਗੱਲਾਂ ਬਾਤਾਂ ਕਰਾਂਗੇ ਏਦਾਂ ਸਾਂਝੀਆਂ।
ਸਹੀ ਗੱਲ ਹੈ। ਤੇ ਅੱਜ ਦਾ ਸਾਡਾ ਇਹੀ ਸੀਗਾ। ਹੁਣ ਪਾਉਂਦੇ ਆਪਾਂ ਅੱਜ ਦੀ ਬਾਤ। ਪਾਓ ਜੀ ਮੈਡਮ ਜੀ।
ਅੱਜ ਦੀ ਬਾਤ ਹੈਗੀ ਆ ਜੀ, ਤੂੰ ਚੱਲ ਮੈਂ ਆਇਆ।
ਤੂੰ ਚੱਲ ਮੈਂ ਆਇਆ।
ਤੂੰ ਚੱਲ ਮੈਂ ਆਇਆ।
ਹਾਂਜੀ, ਇਹੀ ਅੱਜ ਦੀ ਬਾਤ ਆ।
ਸੌਖਾ ਹੀ ਕੰਮ ਆ।
ਹਾਂਜੀ, ਸੌਖਾ ਹੀ, ਅੱਜ ਜਵਾਬ ਵੀ ਬਹੁਤ ਸੌਖਾ ਹੀ ਆ। ਉਹ ਤੁਸੀਂ ਲੱਭ ਲੈਣਾ ਬਹੁਤ ਛੇਤੀ, ਮੈਨੂੰ ਪਤਾ। ਕੋਈ ਗੱਲ ਨਹੀਂ, ਅਗਲੀ ਵਾਰ ਆਪਾਂ ਦੇਖਦੇ ਆਂ ਕੌਣ ਕੌਣ ਆਉਂਦਾ ਹੁਣ ਫੇਰ ਮੈਦਾਨ 'ਚ।
ਜਿੱਦਾਂ ਹੁਣ ਆਪਾਂ ਕਹਿ ਦਿੰਦੇ ਆਂ, "ਤੂੰ ਚੱਲ ਮੈਂ ਆਉਣਾ।"
ਹਾਂਜੀ, ਹਾਂ।
ਤੂੰ ਚੱਲ ਮੈਂ ਆਇਆ।
ਹਾਂ, ਏਦਾਂ ਹੀ ਆ ਇਹ ਵੀ।
ਚਲੋ ਜੀ, ਚਲੋ ਜੀ, ਠੀਕ ਆ।
ਤੂੰ ਚੱਲ ਮੈਂ ਹਾਂਜੀ, ਹੁਣ ਤੁਸੀਂ ਚਲੋ, ਅਸੀਂ ਫੇਰ ਆਵਾਂਗੇ ਅਗਲੇ ਐਤਵਾਰ ਨੂੰ।
ਤੇ ਅਸੀਂ ਵੀ ਚੱਲਦੇ ਆਂ ਹੁਣ ਤੇ ਤੁਹਾਡੇ ਮਗਰ ਮਗਰ। ਹਾਂ, ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਅਗਲੀ ਵਾਰੀ। ਸਤਿ ਸ੍ਰੀ ਅਕਾਲ ਜੀ।